ਅਸੀਂ ਬੋਲਦੇ ਹਾਂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ, ਸਾਡੀ ਆਵਾਜ਼ ਦੇ ਵਿੱਚੋਂ ਇੱਕ ਹਾਈ ਲੈਵਲ ਵਾਈਬ੍ਰੇਸ਼ਨ ਨਿਕਲਦੀ ਹੈ। ਸਵਾਸ ਤਾਂ ਸਾਡਾ ਜਮ੍ਹਾਂ ਹੋ ਹੀ ਰਿਹਾ ਹੈ, ਪਰ ਗੁਰਮੰਤਰ ਦੇ ਉਚਾਰਨ ਕਰਨ ਦੇ ਨਾਲ, ਅੰਤਰਗਤ ਸਿਮਰਨ ਨਾਲ ਨਹੀਂ, ਸਿਰਫ ਤੇ ਸਿਰਫ ਬੋਲਣ ਦੇ ਨਾਲ। ਇਹਦੇ ਵਿੱਚ ਕੋਈ ਦੋ ਰਾਏ ਨਹੀਂ ਜੀ ਅਸੀਂ ਅੰਤਰਗਤ ਕਰ ਲੈਂਦੇ ਹਾਂ, ਅੰਤਰਗਤ ਨਾਲ ਕੁਝ ਨਹੀਂ ਹੁੰਦਾ। ਅੰਤਰਗਤ ਸਿਮਰਨ ਤਾਂ ਇੱਕ ਜਦੋਂ ਜੀਵ ਦੇ ਰੋਮ ਰੋਮ ਵਿੱਚ ਵਸ ਜਾਵੇ, ਵਿਚਾਰਾਂ ਤੋਂ ਰਹਿਤ ਰਹਿਣ ਲੱਗ ਗਏ, ਉਹ ਬਹੁਤ ਥੋੜਾ ਕਰਨਾ ਹੁੰਦਾ ਹੈ। ਫਸਟ ਸਟੇਜ ਤੇ ਜੇ ਅਸੀਂ ਚਾਹੁੰਦੇ ਹਾਂ ਵੀ ਸਿਮਰਨ ਕਰਦਿਆਂ ਕਰਦਿਆਂ ਸਾਡੇ ਮਨ ਨੂੰ ਅੰਮ੍ਰਿਤ ਰਸ ਆ ਗਿਆ ਤੇ ਨਾਲ ਨਾਲ ਸਾਡਾ ਤਨ ਵੀ ਨਿਰੋਗੀ ਹੋ ਜਾਏ, ਤਾਂ ਅਸੀਂ ਜਦੋਂ ਬੋਲਦੇ ਹਾਂ ਨਾ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ, ਇਹਦਾ ਜਿਹੜਾ ਸਾਡਾ ਪੰਜਵਾਂ ਤੱਤ ਆਕਾਸ਼ ਹੈ, ਇਹਦੇ ਵਿੱਚ ਇੰਨੀ ਹਾਈ ਵਾਈਬ੍ਰੇਸ਼ਨ ਪ੍ਰੋਡਿਊਸ ਹੁੰਦੀ ਹੈ। ਆਕਾਸ਼ ਤੱਤ ਦੇ ਵਿੱਚੋਂ ਵਾਈਬ੍ਰੇਸ਼ਨ ਪ੍ਰੋਡਿਊਸ ਹੋ ਕੇ ਸਾਰੇ ਸਾਡੇ ਚਾਰਾਂ ਤੱਤਾਂ ਵਿੱਚ ਜਾਂਦੀ ਹੈ। ਕਿਉਂਕਿ ਹੁਣ ਜਦੋਂ ਆਪਾਂ ਬੋਲਦੇ ਹਾਂ ਵਾਹਿਗੁਰੂ, ਸਾਡੀ ਜਿਹੜੀ ਨਾਭੀ ਹੈ ਉਹ ਵੀ ਅੱਗੇ ਪਿੱਛੇ ਹੁੰਦੀ ਹੈ, ਇੱਥੇ ਸਾਡਾ ਸਾਰਾ ਗਰਮੈਸ਼ ਵਾਲਾ ਤੱਤ ਹੈ। ਫਿਰ ਅਸੀਂ ਜਦੋਂ ਬੋਲਦੇ ਹਾਂ ਵਾਹਿਗੁਰੂ, ਤੇ ਸਾਨੂੰ ਜਿਹੜੀ ਪੌਣ ਆ ਉਹ ਵੀ ਆਮ ਮਾਤਰਾ ਤੋਂ ਅਸੀਂ ਜ਼ਿਆਦਾ ਖਿੱਚਣੀ ਸ਼ੁਰੂ ਕਰ ਦਿੰਦੇ ਹਾਂ, ਸਾਡੇ ਫੇਫੜੇ ਵੀ ਸਵਸਥ ਹੋ ਜਾਂਦੇ ਆ। ਥੱਲੇ ਅਸੀਂ ਚੌਂਕੜਾ ਲਾ ਲੈਂਦੇ ਹਾਂ, ਜਿਹੜੀਆਂ ਲੱਤਾਂ ਅਸੀਂ ਕਦੇ ਸਿੱਧੀਆਂ ਕਰਕੇ ਬਹਿ ਗਏ ਕਦੇ ਕਿਵੇਂ, ਉਹ ਆਪਾਂ ਚੌਂਕੜਾ ਲਾ ਲਿਆ, ਉਹਦੇ ਨਾਲ ਸਾਡਾ ਪਾਣੀ ਤੱਤ ਤੇ ਧਰਤੀ ਤੱਤ ਵੀ ਬਿਲਕੁਲ ਸਹੀ ਹੋ ਗਿਆ, ਉਹ ਵੀ ਸਾਰਾ ਸਰੀਰ ਦਾ ਕਿਰਿਆ ਇੱਕ ਮੂਵਮੈਂਟ ਚ ਆ ਗਈ। ਤੇ ਜਿਹੜਾ ਉੱਪਰਲਾ ਆਕਾਸ਼ ਤੱਤ ਹੈ, ਇਹਨੂੰ ਆਪਾਂ ਥੋੜਾ ਜਿਹਾ ਮੂੰਹ ਨੂੰ ਉੱਪਰ ਚੱਕ ਲਿਆ, ਉੱਪਰ ਆਕਾਸ਼ ਹੈ ਸਾਰਾ ਖਾਲੀ ਹੈ, ਉਹਦੇ ਨਾਲ ਸਾਡਾ ਮੇਲ ਹੋ ਗਿਆ। ਤੇ ਜੇਕਰ ਆਪਾਂ ਪੂਰਾ ਧਿਆਨ ਸ਼ਬਦ ਦੀ ਆਵਾਜ਼ ਦੇ ਵਿੱਚ